ਮਿੱਤਰੋ, ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ। ਨਿਊ ਹਾਲੈਂਡ ਛਪੰਜਾ ਤੀਹ ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਵਧੀਆ।
ਹੋ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਇਹ ਕਿਹੜਾ ਮਾਡਲ ਆ ਬਾਈ ਸਾਰਿਆਂ ਨਾਲੋਂ ਪਹਿਲਾਂ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਵੀਰ ਜੀ।
ਠੀਕ ਹੈ ਜੀ।
ਹਾਂ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ, ਛੇ ਸੌ ਤੀਹ ਘੰਟੇ ਚੱਲਿਆ ਸਾਰਾ।
ਕੰਪਨੀ ਰਿਕਾਰਡ ਨਾਲ ਚੱਲਿਆ?
ਹਾਂ, ਕੰਪਨੀ ਰਿਕਾਰਡ ਨਾਲ, ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ।
ਏਜੰਸੀ ਤੋਂ ਚੈੱਕ ਕਰਾ ਸਕਦਾ ਹਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਪੰਜਾਬ ਨੰਬਰ ਆ।
ਉੱਨੀ ਮਾਡਲ ਆ। ਠੀਕ ਹੈ ਜੀ।
ਹਾਂ, ਪੂਰਾ ਵਧੀਆ ਨਿਊ ਟਰੈਕਟਰ ਆ, ਦੇਖ ਲਓ।
ਫੋਰ ਬਾਈ ਫੋਰ ਆ।
ਹਾਂ, ਫੋਰ ਬਾਈ ਫੋਰ।
ਪੰਜਾਬ ਨੰਬਰ ਕਿੱਥੋਂ ਦਾ ਬਾਈ ਇਹਦਾ?
ਬਠਿੰਡੇ ਦਾ।
ਬਠਿੰਡੇ ਦਾ, ਪੀ ਬੀ ਜ਼ੀਰੋ ਤਿੰਨ। ਠੀਕ ਆ, ਛੇ ਸੌ ਤੀਹ ਘੰਟੇ ਕੰਪਨੀ ਰਿਕਾਰਡ ਨਾਲ ਚੱਲਿਆ ਬਾਈ।
ਸਾਰਾ ਓਰੀਜਨਲ ਆ, ਆਪਾਂ ਗਾਰੰਟੀ ਨਾਲ ਕਹਿ ਸਕਦੇ।
ਮਤਲਬ ਦਾਅਵਾ ਆਪਣਾ ਵੀ ਸਾਰਾ ਰੀਜਨਲ ਆ।
ਹਾਂ, ਪੱਕਾ ਪੱਕਾ।
ਇੰਜਨ ਗੇਅਰ ਦਾ ਵੀ ਪੂਰਾ ਓਕੇ ਹੀ ਆ।
ਚੱਲੇ ਹਾਂ, ਜੋ ਹੈਗਾ ਨਾਲ ਬਸ, ਜੋ ਆ ਕੰਪਨੀ ਦਾ ਸਮਾਨ ਨਾਲ ਲੱਗਾ, ਜੋ ਕੰਪਨੀ ਦਿੰਦੀ ਹੈ।
ਸਮਾਨ ਬਈ ਆ ਹੁੱਡ ਹੁੱਡ ਨਾਲ ਹੈ, ਹਾਂ ਵੀ ਜਿਵੇਂ ਕੰਪਨੀ ਚੋਂ ਨਿਕਲਦਾ ਉਵੇਂ ਹੀ ਆ ਸਮਾਨ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਮਿਲੂਗਾ। ਟਰੈਕਟਰ ਵਾਹ ਕੇ ਲਿਆ ਸਕਦੇ ਹੋ, ਭਲਾ ਮਿਸਤਰੀ ਨੂੰ ਚੈੱਕ ਕਰਾ ਕੇ ਤੁਸੀਂ ਫੇਰ ਲਿਆ ਸਕਦੇ ਹੋ। ਤੇ ਕਿੰਨਾ ਘੰਟੇ ਚੱਲੇ ਬਾਈ ਇਹ?
ਛੇ ਸੌ ਤੀਹ ਘੰਟੇ ਚੱਲੇ।
ਛੇ ਸੌ ਤੀਹ ਘੰਟੇ ਕੰਪਨੀ ਰਿਕਾਰਡ ਨਾਲ ਟਰੈਕਟਰ ਚੱਲਿਆ ਵਿਆ ਬਾਈ। ਕਿੰਨੇ ਪੈਸੇ, ਡਿਮਾਂਡ ਕਿੰਨੀ ਹੈ ਇਹਦੀ?
ਇਹ ਡਿਮਾਂਡ ਆਪਾਂ ਚੌਦਾਂ ਲੱਖ ਪਚਾਸੀ ਹਜ਼ਾਰ ਕਰਦੇ ਆ।
ਚੌਦਾਂ ਲੱਖ ਪਚਾਸੀ ਹਜ਼ਾਰ ਡਿਮਾਂਡ ਆ, ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ
ਹਾਂ, ਉਹਦਾ ਮਾਣ ਕਰਾਂਗੇ ਜ਼ਰੂਰ।
ਫੁੱਲ ਮਾਨਤਾਨ ਹੋਊਗਾ ਬਾਈ।
ਹਾਂਜੀ ਹਾਂਜੀ।
ਠੀਕ ਆ, ਤੇ ਇਹ ਕਿਹੜੇ ਪਿੰਡ ਖੜਾ ਬਾਈ?
ਇਹ ਆਪਣਾ ਸਨੇਰ ਪਿੰਡ ਆ ਜੀਰੇ ਕੋਲੇ।
ਪਿੰਡ ਸਨੇਰ, ਜ਼ਿਲ੍ਹਾ ਬਾਈ ਫਿਰੋਜ਼ਪੁਰ ਹੀ ਆ।
ਜ਼ਿਲ੍ਹਾ ਫਿਰੋਜ਼ਪੁਰ, ਹਾਂ, ਜੀਰਾ ਜਾਂ ਖਾਸ।
ਠੀਕ ਆ, ਨੰਬਰ ਬੋਲ ਦੀ ਬਾਈ।
ਹਾਂ ਹਾਂ, ਪਚਾਨਵੇਂ ਇੱਕ ਛਿਹੱਤਰ ਚਾਰ ਸੌ ਅੱਠ, ਪਚਾਨਵੇਂ ਤਿੰਨ ਸੌ ਨੌ ਅਠੱਤੀ ਹਜ਼ਾਰ।
ਠੀਕ ਆ। ਅਠੱਤੀ ਹਜ਼ਾਰ।
ਹਾਂਜੀ, ਪੂਰੀ ਫੁੱਲ ਜੀ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਨਤਾਨ ਤੁਸੀਂ ਕਰਨਾ।
ਹਾਂ, ਪੂਰਾ ਪੂਰਾ ਕਰਾਂਗੇ। ਉਹ ਅਸੀਂ ਆਪਦਾ ਕਰਨਾ ਕਰਨਾ, ਜਿਹੜਾ ਸ਼ੇਅਰ ਕਰਕੇ ਆਊਗਾ ਉਹਦਾ ਵੀ ਕਰਾਂਗੇ ਨਾਲ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਜੀ।